ਆਮ ਕਰਕੇ ਲੋਕਾਂ ਨੂੰ ਯਕੀਨ ਹੈ ਕਿ ਪੇਠਾ ਇੱਕ ਖਾਲਸ ਤੇ ਵਧੀਆ ਮਠਿਆਈ ਹੈ, ਕਿਉਂਕਿ ਘਟੀਆ ਦੁੱਧ ਤੇ ਪਨੀਰ ਨਾਲ ਬਣਨ ਵਾਲੀਆਂ ਮਠਿਆਈਆਂ ਤੇ ਲੋਕਾਂ ਨੂੰ ਯਕੀਨ ਨਹੀਂ ਰਿਹਾ, ਪਰ ਹੁਣ ਤਾਂ ਇਹ ਵੀ ਖਾਣ ਦੇ ਕਾਬਲ ਨਹੀਂ ਰਿਹਾ। ਹੁਸ਼ਿਆਰਪੁਰ ਸ਼ਹਿਰ ਵਿੱਚ ਵਿਕਣ ਵਾਲਾ ਪੇਠਾ ਇੰਨਾ ਕੁ ਮਾੜੇ ਅਤੇ ਖਰਾਬ ਹਾਲਤ ਦੇ ਵਿੱਚ ਬਣਦਾ ਹੈ, ਜਿਸ ਬਾਰੇ ਤੁਸੀਂ ਸੋਚ ਨਹੀਂ ਸਕਦੇ। ਕੋਠੜੀਨੁਮਾ ਫੈਕਟਰੀ ਦੇ ਵਿੱਚ ਤਿਆਰ ਪੇਠੇ ਉੱਤੇ ਮੱਖੀਆਂ ਦੀ ਭਰਮਾਰ ਵੇਖੀ ਜਾ ਸਕਦੀ ਹੈ। ਇਸ ਦੇ ਨਾਲ ਹੀ ਟਾਇਲਟ ਵੀ ਖੁੱਲ੍ਹੇ ਹਨ। ਇਨ੍ਹਾਂ ਪੇਠਾ ਫੈਕਟਰੀਆਂ ਪ੍ਰਤੀ ਕੋਈ ਵੀ ਕਾਰਵਾਈ ਕਰਨ ਦੀ ਥਾਂ ਤੇ ਅੱਖਾਂ ਵਿੱਚ ਕੱਟਾ ਪਾਇਆ ਜਾ ਰਿਹਾ ਹੈ। ਕਾਰਵਾਈ ਦਾ ਦਾਅਵਾ ਸਿਹਤ ਵਿਭਾਗ ਵੱਲੋਂ ਕੀਤਾ ਜਾਂਦਾ ਹੈ, ਪਰ ਇਸ ਅਖੌਤੀ ਕਾਰਵਾਈ ਬਾਅਦ ਨਤੀਜਾ ਜ਼ੀਰੋ ਦਾ ਜ਼ੀਰੋ ਨਜ਼ਰ ਆ ਰਿਹਾ ਹੈ। ਹੁਸ਼ਿਆਰਪੁਰ ਦੀਆਂ ਕੁਝ ਪੇਠਾ ਫੈਕਟਰੀਆਂ ਦਾ ਦੌਰਾ ਪੱਤਰਕਾਰਾਂ ਵੱਲੋਂ ਕੀਤਾ ਗਿਆ, ਜਿਸ ਦੇ ਹਾਲਾਤ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ।
कहाँ के रहने वाले हो?
रहने वाले उत्तराखंड के।
यहाँ क्या बनाते हो आप? कौन सी मिठाई बनाते हो?
पतीसा बनाते हैं।
तो कहाँ कहाँ सप्लाई होता है आपका?
यही होता है बस लोकल में।
नहीं, पूरे शहर में सप्लाई करते हो आप?
नहीं नहीं, यही होता है बस लोकल में।
ठीक है। क्या ये ऐसे ही गंदगी में बनाते हैं? क्योंकि ना तो कोई मास्क है, चप्पलें पहनी हुई है।
नहीं, ये तो चप्पल तो पहननी पड़ेगी सर, वैसे तो कोई गंदगी है नहीं, वैसे तो साफ ही है।
नहीं, तुम भी अभी बना के दे रहे हो।
तो कैप तो मैंने पहले से ही लगा रखा है सर।
आपके जो
वो भी अभी काम बंद कराया है ना हमने, इस वजह से उतार दिया। खाना वाना खाएंगे ना।
वो भी परिंदे ना तो उन पे सर पे कोई कैप वगैरह है, ना हाथों में ग्लव्स है और पैरों में चप्पल भी ऐसी डाल रखी है उन्होंने। और क्या कोई चेकिंग के लिए नहीं आता यहाँ पे?
मतलब?
कोई आता नहीं है चेकिंग के लिए?
आता तो है चेकिंग के लिए, क्यों नहीं आते? आते तो है चेकिंग के लिए।
लाइसेंस है आपके पास?
हाँ, हो, लाइसेंस है हमारे पास।
कौन ओनर कौन है यहाँ का, मालिक कौन है?
कोई नहीं, भाऊ आ रहे हैं।
ਸਪਲਾਈ ਕਿੱਥੇ ਕਰਦੇ हैं?
सप्लाई में रेहड़ी लगाता हूँ।
ਕਿੱਥੇ?
ये अपने चल फिर के लगाते हैं रेहड़ी सर।
ਕੀ नाम क्या है आपका?
मेरा रिंकू।
कहाँ के रहने वाले हो?
आगरा का रहने वाला।
आगरा।
फिरोजाबाद।
तो यार, क्या ऐसे ही खिलाते हो आप लोगों को यहाँ पे ऐसी गंदगी में?
नहीं सर, ठीक है, अब सप्लाई है ही नहीं क्या सर, इधर ही है हमारा तो। रेहड़ियों पर अपना बना लेते हैं, बेच लेते हैं, चल फिर के।
बेशक रेहड़ी पे है वो, खिलाते तो लोगों को ही हो यार, क्या करते हो आप?
लोग तो खाते ही हैं।
हाँ, खुद खा सकते हो ऐसे ही, ये जो ऐसे गंदगी में आप बना रहे हो खाना ऐसे? ठीक, ਕੋਲ ही आपकी टॉयलेट है।
और सर, किराए पे हैं तो थोड़ी जगह है।
बेशक किराए पे हो, आपके पास वो सेपरेट जगह लेके भी तो कर सकते हो आप, फैक्ट्री चला रहे हो एक किस्म की।
और सर, अपना गरीब आदमी, इतने पैसे नहीं है तो।
कोई चेकिंग वगैरह आज तक कोई आया है आपके पास यहाँ चेक करने के लिए?
आज तक कोई नहीं।
तो आप ऐसे ही लोगों को जो भी है खिलाते रहोगे?
ये सर 6 महीने हुए खोले, नया काम खोला है। ये रेड़ी वाले हैं, पाँच छः भाई हैं, हम अपना कर लेते हैं, बेच लेते हैं और दुकानों पर हमारी कोई सर सप्लाई है नहीं।
ਇਸ ਸਬੰਧ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਛਾਪੇਮਾਰੀ ਕਰ ਰਹੇ ਹਾਂ, ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਅਸੀਂ ਉੱਥੇ ਸੈਂਪਲਿੰਗ ਕਰ ਰਹੇ ਹਾਂ। ਜਦੋਂ ਉਹਨਾਂ ਨੂੰ ਇਹ ਪੁੱਛਿਆ ਕਿ ਜਿਸ ਫੈਕਟਰੀ ਦੀ ਰਸੋਈ ਵਿੱਚ ਟਾਇਲਟ ਹੈ ਅਤੇ ਉਹਨਾਂ ਨੂੰ ਸੀਲ ਕਿਉਂ ਨਹੀਂ ਕੀਤਾ, ਤਾਂ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ। ਪੇਠਾ ਤਾਂ ਉਸੇ ਫੈਕਟਰੀ ਵਿੱਚ ਉਸੇ ਤਰ੍ਹਾਂ ਹੀ ਬਣ ਰਿਹਾ ਹੈ।
ਸਤਿ ਸ਼੍ਰੀ ਅਕਾਲ ਹੁਸ਼ਿਆਰਪੁਰ ਨਿਵਾਸੀਓ। ਜਿੱਦਾਂ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ, ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ 'ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ, ਤੁਸੀਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ 'ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ, ਉਹਨਾਂ ਨੂੰ ਉਹਦਾ ਪਰਮਾਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋ ਹੀ ਨਾ ਸਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ, ਪਰ ਆਪਾਂ ਇਹਨਾਂ ਦੇ ਨਕੇਲ ਪਾਣੀ ਹੈ ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ, ਮੈਨੂੰ ਇਹ ਹੱਲ ਪਰਮਾਨੈਂਟ ਚਾਹੀਦਾ। ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇੱਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਅਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ।
ਜ਼ਿਆਦਾਤਰ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹੋ, ਉਹ ਤੋਂ ਕੀ ਕਰਦੇ, ਜ਼ਿਆਦਾਤਰ ਰੇਹੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਂ ਫਿਰ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਟਾਇਲਟ ਹੈ ਤੇ ਇੱਕ ਸਾਈਡ ਜਿੱਦਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਈਦਾ, ਉਸ ਢੰਗ ਦੇ ਨਾਲ ਉਹ ਪੇਠਾ ਬਣਾ ਰਿਹਾ, ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ?
ਹੂੰ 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 ਹੂੰ। ਨਹੀਂ, ਉਹਦੇ ਉੱਤੇ ਇਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲੇ ਇੰਪਰੂਵਮੈਂਟ ਸੁਝਾਅ ਨੋਟਿਸ ਹੀ ਦਿੰਦੇ ਹਾਂ। ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੀ ਤਾਂ ਅਸੀਂ ਇਹ ਇਹਨਾਂ ਦਾ ਪਰਮਾਨੈਂਟ ਹੀ ਹੱਲ ਕਰਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।